ਜ਼ੋਨ ਨੰਬਰ 5 ਤਖਤਗੜ੍ਹ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੇਵਲ ਕ੍ਰਿਸ਼ਨ ਹੈਪੀ ਨੇ ਬੜੀ ਅੱਛੀ ਜਿੱਤ ਪ੍ਰਾਪਤ ਕੀਤੀ ਹੈ। ਸੋ ਇਸ ਵੇਲੇ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਦੇਖੋ ਕਾਊਂਟਿੰਗ ਸੈਂਟਰ ਦੇ ਕੋਲ ਅਸੀਂ ਮੌਜੂਦ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹੈਪੀ ਜੀ, ਇਹ ਜਿੱਤ ਪ੍ਰਾਪਤ ਕੀਤੀ ਹੈ ਤੁਸੀਂ, ਕਿਸ ਤਰ੍ਹਾਂ ਲੱਗਦਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਉਸ ਅਕਾਲ ਪੁਰਖ ਦਾ ਧੰਨਵਾਦ ਹੈ, ਮੇਰੇ ਜ਼ੋਨ ਦੇ ਸਾਰੇ ਹੀ ਨਗਰ ਨਿਵਾਸੀਆਂ ਦਾ, ਵੋਟਰਾਂ ਦਾ, ਸਪੋਰਟਰਾਂ ਦਾ, ਸਾਰਿਆਂ ਦਾ ਹੀ ਧੰਨਵਾਦ ਹੈ, ਕਿਉਂਕਿ ਇਹ ਸਾਰੀ ਜਿਹੜੀ ਸਪੋਰਟ ਹੈ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਲੋਕਾਂ ਨੇ ਮੈਨੂੰ ਵੋਟ ਪਾ ਕੇ ਕਾਮਯਾਬ ਕੀਤਾ। ਤੇ ਸਾਡੇ ਹਲਕੇ ਦੇ ਐਮਐਲਏ ਦਿਨੇਸ਼ ਚੱਢਾ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇਸ ਜ਼ੋਨ ਤੋਂ ਟਿਕਟ ਲੜਨ ਦਾ ਮੌਕਾ ਦਿੱਤਾ, ਤਾਂ ਹੀ ਜਿਹੜੀ ਹੈ ਇਹ ਜਿਹੜੀ ਜਿੱਤ ਪ੍ਰਾਪਤ ਹੋਈ ਹੈ। ਦੂਜਾ, ਮੈਂ ਆਮ ਆਦਮੀ ਪਾਰਟੀ ਦਾ ਤੇ ਦਿਨੇਸ਼ ਚੱਢਾ ਜੀ ਦਾ ਧੰਨਵਾਦ ਕਰਦਾ ਹਾਂ ਤੇ ਵਿਸ਼ਵਾਸ ਵੀ ਦਿਵਾਉਂਦਾ ਹਾਂ ਕਿ ਉਹਨਾਂ ਦੇ ਨਾਲ ਹਰ ਤਰ੍ਹਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂਗਾ।
ਜੇ ਗੱਲ ਕਰੀਏ, ਮੁਕਾਬਲਾ ਬਹੁਤ ਟਫ ਸੀ ਕਿਉਂਕਿ ਦੋ ਤਿੰਨ ਪਾਰਟੀਆਂ ਮੈਦਾਨ ਵਿੱਚ ਸੀ, ਤੇ ਕਿਵੇਂ ਕਿਵੇਂ ਕਿਹੜੇ ਕਿਹੜੇ ਰਾਊਂਡਾਂ ਤਹਿਤ ਤੁਸੀਂ ਮੁਕਾਬਲਾ ਜਿੱਤਿਆ ਹੈ, ਕਿਵੇਂ ਕੰਪੇਨ ਕੀਤੀ ਹੈ, ਕਿਵੇਂ ਲੋਕਾਂ ਦਾ ਵਿਸ਼ਵਾਸ, ਕਿਉਂਕਿ ਇੱਕ ਪਹਿਲਾਂ ਤੁਸੀਂ ਦੂਸਰੀ ਪਾਰਟੀ ਦੇ ਬਾਅਦ ਚੋਂ ਆਮ ਆਦਮੀ ਪਾਰਟੀ ਵਿੱਚ ਚੁਣਾਵ ਲੜਿਆ ਕੇ, ਤਾਂ ਕਿਸ ਤਰ੍ਹਾਂ ਤੁਸੀਂ ਲੱਗਦਾ ਕਿ ਇੱਕੋ ਦਮ ਲੋਕਾਂ ਦਾ ਵਿਸ਼ਵਾਸ ਉਵੇਂ ਰਿਹਾ ਕਿ ਕੁਝ ਵਿਸ਼ਵਾਸ 'ਚ ਫਰਕ ਪਿਆ ਸੀ?
ਕਿਉਂਕਿ ਮੈਂ ਪਿਛਲੇ 10 ਸਾਲ ਸਾਡੇ ਨੂਰਪੁਰ ਬੇਦੀ ਬਲਾਕ ਦਾ ਜਿਹੜਾ ਸਭ ਤੋਂ ਵੱਡਾ ਪਿੰਡ ਹੈ, ਨਗਰ ਹੈ ਤਖਤਗੜ੍ਹ, ਉਹਦੀ ਲਗਾਤਾਰ 10 ਸਾਲ ਸੇਵਾ ਵੀ ਕੀਤੀ ਹੈ, ਲੋਕਾਂ ਦੇ ਵਿੱਚ ਵਿਚਰਿਆ, ਲੋਕਾਂ ਦੇ ਵਿੱਚ ਰਿਹਾ। ਉਹ ਜਿਹੜਾ ਤਜਰਬਾ ਹੈ, ਉਹ ਜਿਹੜੀ ਸੇਵਾ ਦਾ ਮੇਰਾ, ਉਹ ਮੇਰੇ ਨਾਲ ਮਤਲਬ ਹੁਣ ਵੀ ਮੈਨੂੰ ਉਹਨਾਂ ਨਾਲ ਪੂਰਾ ਸਹਿਯੋਗ ਮਿਲਿਆ ਉਹਨਾਂ ਲੋਕਾਂ ਦਾ ਵੀ, ਤੇ ਲਗਭਗ ਉਹੀ ਜਿਹੜਾ ਤਜਰਬਾ ਸੀ ਰਾਜਨੀਤੀ ਦੇ ਵਿੱਚ, ਉਹ ਮੈਨੂੰ ਇਹਨਾਂ ਨਾਲ ਪੂਰਾ ਮਤਲਬ ਮੈਨੂੰ ਅੱਜ ਇਸ ਜਿੱਤ ਪ੍ਰਾਪਤ ਕਰਨ ਦੇ ਵਿੱਚ ਮੇਰੇ ਨਾਲ ਖੜਾ ਹੋਇਆ।
ਜੀ ਬਿਲਕੁਲ, ਇਹ ਸਨ ਕੇਵਲ ਕ੍ਰਿਸ਼ਨ ਹੈਪੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ 10 ਸਾਲ ਆਪਣੇ ਪਿੰਡ ਦੀ ਸਰਪੰਚੀ ਵੀ ਕੀਤੀ ਤੇ ਲਗਾਤਾਰ ਲੋਕਾਂ ਦੀ ਸੇਵਾ ਕੀਤੀ ਤੇ ਵੱਖ-ਵੱਖ ਪਿੰਡਾਂ 'ਚ ਉਹਨਾਂ ਦਾ ਤਾਲਮੇਲ ਲਿਆ। ਤੇ ਵਿਸ਼ੇਸ਼ ਤੌਰ ਤੇ ਹਲਕਾ ਰੂਪਨਗਰ ਦੇ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਵੱਲੋਂ, ਜਿਨ੍ਹਾਂ ਕਿ ਆਪਣੀ ਪਾਰਟੀ 'ਚ ਇਹਨੂੰ ਲਿਆ ਕੇ ਟਿਕਟ ਦੇ ਕੇ ਨਿਵਾਜਿਆ, ਤੇ ਉਹਨਾਂ ਵੱਲੋਂ ਧੰਨਵਾਦ ਕੀਤਾ ਗਿਆ ਸਮੂਹ ਵੋਟਰਾਂ ਤੇ ਆਪਣੀ ਸਮੁੱਚੀ ਹਾਈ ਕਮਾਂਡ ਦਾ।